ਫਤਿਹਗੜ੍ਹ ਸਾਹਿਬ ਵਿਖੇ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਤਹਿਸੀਲ ਕੰਪਲੈਕਸ ਵਿਖੇ ਈਜ਼ੀ ਰਜਿਸਟ੍ਰੇਸ਼ਨ ਪੋਰਟਲ ਨੂੰ ਲਾਂਚ ਕੀਤਾ ਗਿਆ ਹੈ। ਇਸ ਮੌਕੇ ਸੰਬੋਧਨ ਕਰਦੇ ਹੋਏ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਵੱਲੋਂ ਇਹ ਕ੍ਰਾਂਤੀਕਾਰੀ ਕਦਮ ਹੈ। ਜਦੋਂ ਉਹ ਇੱਥੇ ਲੋਕਾਂ ਨੂੰ ਮਿਲੇ ਤਾਂ ਲੋਕਾਂ ਦਾ ਕਹਿਣਾ ਸੀ ਕਿ ਰਜਿਸਟਰੀ ਹੋਣ ਨੂੰ ਪਤਾ ਨਹੀਂ ਕਿੰਨੇ ਦਿਨ ਲੱਗ ਜਾਂਦੇ ਨੇ, ਪਰ ਹੁਣ ਇਸ ਪੋਰਟਲ ਦੇ ਰਾਹੀਂ ਮੈਸੇਜ ਮਿਲ ਜਾਂਦਾ ਹੈ ਕਿ ਉਹਨਾਂ ਦੀ ਰਜਿਸਟਰੀ ਕਦੋਂ ਹੈ। ਪਹਿਲਾਂ ਰਜਿਸਟਰੀ ਕਰਾਉਣ ਲੱਗੇ ਡਰ ਲੱਗਦਾ ਸੀ ਕਿਉਂਕਿ ਪੈਰ ਪੈਰ ਤੇ ਕਮਿਸ਼ਨ ਤੇ ਏਜੰਟ ਬੈਠੇ ਹੋਏ ਸੀ ਜੋ ਲੋਕਾਂ ਨੂੰ ਡਰਾਉਂਦੇ ਸਨ। ਹੁਣ ਇਹ ਸਾਰਾ ਕੰਮ ਕੰਪਿਊਟਰ ਨਾਲ ਹੋਵੇਗਾ ਤੇ ਤੁਸੀਂ 20 ਮਿੰਟ ਦੇ ਵਿੱਚ ਰਜਿਸਟਰੀ ਕਰਵਾ ਕੇ ਬਾਹਰ ਨਿਕਲ ਸਕਦੇ ਹੋ। ਮਾਨ ਨੇ ਕਿਹਾ ਕਿ ਜੇ ਕਿਸੇ ਨੇ ਰਜਿਸਟਰੀ ਲਿਖਵਾਉਣੀ ਹੈ ਤਾਂ ਉਹ 500 ਰੁਪਏ ਵਿੱਚ ਲਿਖਵਾ ਸਕਦਾ ਹੈ। ਇਸ ਮੌਕੇ ਤੇ ਤਹਿਸੀਲ ਕੰਪਲੈਕਸ ਵਿੱਚ ਕੰਮ ਕਰਵਾਉਣ ਆਏ ਪੁਨੀਤ ਸਿੰਘ ਨੇ ਕਿਹਾ ਕਿ ਜੋ ਪੰਜਾਬ ਸਰਕਾਰ ਵੱਲੋਂ ਇਹ ਪੋਰਟਲ ਚਲਾਇਆ ਜਾ ਰਿਹਾ ਹੈ, ਇਹ ਬਹੁਤ ਵਧੀਆ ਉਪਰਾਲਾ ਹੈ, ਜਿਸ ਦੇ ਨਾਲ ਘੱਟ ਟਾਈਮ ਦੇ ਵਿੱਚ ਜਿੱਥੇ ਰਜਿਸਟਰੀ ਹੁੰਦੀ ਹੈ ਉੱਥੇ ਕਰਪਸ਼ਨ ਤੇ ਵੀ ਠੱਲ ਪਈ ਹੈ। ਪਹਿਲਾਂ ਉਹਨਾਂ ਨੂੰ ਬਹੁਤ ਸਮਾਂ ਰਜਿਸਟਰੀ ਕਰਵਾਉਣ ਦੇ ਲਈ ਇੰਤਜ਼ਾਰ ਕਰਨਾ ਪੈਂਦਾ ਸੀ ਅਤੇ ਕਰਪਸ਼ਨ ਵੀ ਬਹੁਤ ਹੁੰਦੀ ਸੀ। ਉੱਥੇ ਹੀ ਤਿੰਨ ਹਲਕਿਆਂ ਦੇ ਵਿਧਾਇਕਾਂ ਅਤੇ ਜ਼ਿਲ੍ਹਾ ਪ੍ਰਧਾਨ ਵੱਲੋਂ ਵੀ ਮੁੱਖ ਮੰਤਰੀ ਦਾ ਧੰਨਵਾਦ ਕੀਤਾ ਗਿਆ ਹੈ।
ਅੱਜ ਸ੍ਰੀ ਫਤਿਹਗੜ੍ਹ ਸਾਹਿਬ ਵਿਖੇ ਸੀਐਮ ਪੰਜਾਬ ਸਰਦਾਰ ਭਗਵੰਤ ਸਿੰਘ ਜੀ ਮਾਨ ਖਾਸ ਤੌਰ ਤੇ ਆਏ ਤੇ ਜਿਹੜੀ easy registry, ਈ ਰਜਿਸਟਰੀ ਹੈ, ਉਹਦਾ ਅਫੀਸ਼ੀਅਲ ਲਾਂਚ ਕੀਤਾ। ਇਹ ਇੱਕ ਬੜੀ ਵਧੀਆ ਸਹੂਲਤ, ਇੱਕ ਬਹੁਤ ਵਧੀਆ ਉਪਰਾਲਾ ਆਮ ਆਦਮੀ ਪਾਰਟੀ ਦਾ, ਸਰਕਾਰ ਦਾ, ਜਿਹਦੇ ਵਿੱਚ ਮਾਨ ਸਾਹਿਬ ਖੁਦ ਲੋਕਾਂ ਨੂੰ ਮਿਲ ਕੇ ਵੀ ਗਏ ਆ, ਜਿਹੜੇ ਲਾਈਨ 'ਚ ਬੈਠੇ ਸੀ ਕਰਾਉਣ ਵਾਸਤੇ ਤੇ ਜਿਨ੍ਹਾਂ ਨੇ ਕਰਵਾਏ ਆ, ਉਹਨਾਂ ਨੇ ਦੱਸਿਆ ਕਿ ਇੰਨਾ ਈਜ਼ੀ ਹੋ ਗਿਆ, ਟਾਈਮ ਵੀ ਨਹੀਂ ਲੱਗਦਾ ਤੇ ਕੋਈ ਰਿਸ਼ਵਤਖੋਰੀ ਦੇ ਜਿਹੜੇ ਕਈ ਵਾਰੀ ਇਲਜ਼ਾਮ ਲੱਗਦੇ ਆ, ਉਹ ਤੋਂ ਵੀ ਨਿਜਾਤ ਮਿਲੀ।
ਅੱਜ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਸ਼ਹੀਦਾਂ ਦੀ ਧਰਤੀ ਹਲਕਾ ਸ਼੍ਰੀ ਫਤਿਹਗੜ੍ਹ ਸਾਹਿਬ, ਡਿਸਟ੍ਰਿਕਟ ਫਤਿਹਗੜ੍ਹ ਸਾਹਿਬ ਚ ਆਏ ਸੀ ਔਰ ਅੱਜ ਉਹ ਇੱਕ ਬਹੁਤ ਵੱਡੀ ਰਾਹਤ ਜਿਹੜੀ ਲੋਕਾਂ ਨੂੰ ਮਿਲਣੀ ਈਜ਼ੀ ਰਜਿਸਟਰੀ, ਉਹਦੀ ਸ਼ੁਰੂਆਤ ਕਰਕੇ ਗਏ ਨੇ। ਔਰ ਜਿੰਨੇ ਵੀ ਅੰਦਰ ਜਿਹੜੇ ਰਜਿਸਟਰੀ ਕਰਾਉਣ ਵਾਲੇ ਮਿਲੇ ਮਾਨ ਸਾਹਿਬ ਨੂੰ, ਸਾਰੇ ਖੁਸ਼ ਸੀ। ਔਰ ਉਹਨਾਂ ਨੇ ਜਿਹੜੇ ਰਜਿਸਟਰੀ ਤੋਂ ਪਹਿਲਾਂ ਮੈਸੇਜ ਆਉਂਦੇ ਆ ਪ੍ਰਸ਼ਾਸਨ ਵੱਲੋਂ ਔਰ ਬਾਅਦ ਚ ਆਉਂਦੇ ਨੇ, ਉਹ ਸਾਰੇ ਦਿਖਾਏ ਤੇ ਉਹਨਾਂ ਨੇ ਕਿਹਾ ਕਿ ਸਾਡਾ ਜਿਹੜਾ ਸਾਰਾ ਦਿਨ ਦੀ ਖੱਜਲ ਖੁਆਰੀ ਘਟ ਗਈ ਔਰ ਟੋਕਨ ਸਿਸਟਮ ਹੈ। ਹੁਣ ਇਹ ਨਹੀਂ ਕਿ ਕੋਈ ਵੀਆਈਪੀ ਆ ਕੇ ਪਹਿਲਾਂ ਰਜਿਸਟਰੀ ਕਰਾ ਲੂਗਾ, ਟੋਕਨ ਲੱਗਦਾ ਹੈ, ਟੋਕਨ ਵਾਈਜ਼ ਹੀ ਟਰਮ ਆਉਣੀ ਹੈ। ਸੋ ਇਹਦੇ ਨਾਲ ਆਮ ਲੋਕਾਂ ਨੂੰ ਰਾਹਤ ਮਿਲੂਗੀ ਤੇ ਆਮ ਲੋਕਾਂ ਦੀ ਸਰਕਾਰ ਹੈ, ਆਮ ਲੋਕਾਂ ਨੂੰ ਇਹਦਾ ਫਾਇਦਾ ਹੋਣਾ।
ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਅੱਜ ਫਤਿਹਗੜ੍ਹ ਸਾਹਿਬ ਜ਼ਿਲ੍ਹੇ 'ਚ ਪਹੁੰਚੇ ਨੇ ਤੇ ਜਿਵੇਂ ਕਿ ਸਾਰਿਆਂ ਨੂੰ ਅਸੀਂ ਵਾਅਦਾ ਕੀਤਾ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੇ ਸਾਰਾ ਕੰਮ ਜਿਹੜਾ ਸੁਖਾਲਾ ਕਰਾਂਗੇ, ਚਾਹੇ ਰਜਿਸਟਰੀ ਦਾ ਕੰਮ ਹੈ ਚਾਹੇ ਕਿ ਹੋਰ ਕੰਮ ਨੇ, ਤੇ ਉਹਨੂੰ ਉਸੇ ਲੜੀ ਨੂੰ ਅੱਗੇ ਤੋਰਦੇ ਹੋਏ ਜਿਹੜਾ ਈਜ਼ੀ ਰਜਿਸਟਰੀ ਦਾ ਕੰਮ ਹੈ ਇੱਥੋਂ ਸ਼ੁਰੂ ਕੀਤਾ ਗਿਆ ਫਤਿਹਗੜ੍ਹ ਸਾਹਿਬ ਤੋਂ। ਤੇ ਮਾਨ ਸਾਹਿਬ ਨੇ ਆਪ ਅੰਦਰ ਜਾ ਕੇ ਸਾਰਿਆਂ ਨਾਲ ਗੱਲਬਾਤ ਕੀਤੀ ਹੈ, ਚੈੱਕ ਕੀਤਾ ਤੇ ਸਾਰੇ ਲੋਕ ਪੂਰੀ ਤਰ੍ਹਾਂ ਦੇ ਨਾਲ ਸੰਤੁਸ਼ਟ ਨੇ, ਖੁਸ਼ ਨੇ। ਅਸੀਂ ਫੇਰ ਤੁਹਾਡੇ ਨਾਲ ਗੱਲ ਕਰਦੇ ਹਾਂ, ਆਪਣੀ ਜਿਹੜੀ ਪਹਿਲਾਂ ਆਪਣਾ ਵਾਅਦਾ ਦੁਹਰਾਉਂਦੇ ਹਾਂ ਕਿ ਜੋ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਤੁਸੀਂ ਬਣਾਈ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਜੋ ਵਾਅਦਾ ਕਰਕੇ ਤੁਹਾਡੇ ਨਾਲ ਆਏ ਸੀ ਕਿ ਇਸ ਕੰਮ ਨੂੰ ਸੁਖਾਲਾ ਕਰਾਂਗੇ, ਈਜ਼ੀ ਕਰਾਂਗੇ, ਤੇ ਉਹ ਸਾਰਾ ਜਿਹੜਾ ਉਹ ਉਵੇਂ ਹੀ ਚੱਲ ਰਿਹਾ ਤੇ ਆਉਣ ਵਾਲੇ ਸਮੇਂ 'ਚ ਹੋਰ ਵੀ ਸਹੂਲਤਾਂ ਜਿਹੜੀਆਂ ਨੇ ਬੜੇ ਸੌਖੇ ਤਰੀਕੇ ਨਾਲ ਲੋਕਾਂ ਤੱਕ ਮੁਹੱਈਆ ਕਰਾਈਆਂ ਜਾਣਗੀਆਂ, ਕਿਉਂਕਿ ਲੋਕਾਂ ਦੀ ਸਰਕਾਰ ਆਮ ਲੋਕਾਂ ਦੀ ਸਰਕਾਰ ਹੈ। ਤੇ ਧੰਨਵਾਦ ਕਰਦੇ ਹਾਂ ਮਾਣਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ, ਜਿਹੜੇ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ।
ਮੈਂ ਅੱਜ ਇੱਥੇ ਇੱਕ ਮਕਾਨ ਦੀ ਰਜਿਸਟਰੀ ਕਰਵਾਉਣ ਲਈ ਆਇਆ ਸੀਗਾ ਤੇ ਜੋ ਈਜ਼ੀ ਰਜਿਸਟਰੀ ਪ੍ਰੋਸੈਸ CM ਸਾਹਿਬ ਨੇ ਸ਼ੁਰੂ ਕੀਤਾ, ਇਹ ਬੜਾ ਵਧੀਆ ਪ੍ਰੋਸੈਸ ਹੈ। ਇਹਦੇ ਨਾਲ ਕੀ ਹੈ ਕਿ ਇੱਕ ਤਾਂ ਜਿਹੜਾ ਟਾਈਮ ਪੀਰੀਅਡ ਹੈ ਉਹ ਘੱਟ ਲੱਗਦਾ ਤੇ ਅੰਦਰੋਂ ਹੀ ਲਿਖਤ ਹੋ ਜਾਂਦੀ ਹੈ ਤੇ ਅੰਦਰੋਂ ਹੀ ਸਾਰੇ ਸਟਾਂਪ ਸਾਨੂੰ ਮਿਲ ਗਏ ਸੀਗੇ। ਉਹਦੇ ਨਾਲ ਕੀ ਹੋਇਆ ਕਿ ਜਿਹੜਾ ਸਾਡਾ ਟਾਈਮ ਕੰਜ਼ੰਪਸ਼ਨ ਘਟਿਆ ਤੇ ਪਲੱਸ ਜਿਹੜੀ ਬਾਹਰ ਦੀ ਕਰਪਸ਼ਨ ਸੀਗੀ ਉਹਨੂੰ ਜ਼ਿਆਦਾ ਰੋਕ ਲੱਗੀ ਹੈ, ਕਿਉਂਕਿ ਇਹਦੇ ਨਾਲ ਕੀ ਹੁੰਦਾ, ਅਗਰ ਮੈਂ ਤਾਂ ਆਭਾਰੀ ਹਾਂ ਸਰ ਦਾ ਕਿ ਸਰ ਐਵੇਂ ਦੇ ਸਟੈਪ ਹੋਰ ਲੈਣ ਤੇ ਬਾਹਰ ਦੀ ਕਰਪਸ਼ਨ ਰੁਕਣ ਜਿੰਨੀਆਂ ਵੀ ਹੋ ਸਕਦੀਆਂ।
ਸਰ, ਪਿਛਲੇ ਸਮੇਂ ਨਾਲੋਂ ਵਧੀਆ ਹੁਣ?
ਪਿਛਲੇ ਸਮੇਂ ਨਾਲੋਂ ਘਟੀਆਂ। ਸਰ ਦੇ ਟਾਈਮ ਦੇ ਵਿੱਚ ਤਾਂ ਜਿੰਨੀਆਂ ਵੀ ਕਰਪਸ਼ਨ ਪਹਿਲਾਂ ਸੀਗੀਆਂ, ਹੁਣ ਤਾਂ ਜਿਹੜੇ ਸਰ ਦੇ 4 ਸਾਲ ਹੋਏ ਨਾ, ਘਟੀਆਂ ਕਰਪਸ਼ਨ ਪਹਿਲਾਂ ਨਾਲੋਂ ਤਾਂ ਕਾਫੀ ਪ੍ਰੋਸੈਸ ਵਧੀਆ ਹੋ ਗਿਆ।
ਰਜਿਸਟਰੀ ਕਰਾਈਏ, ਕਿੰਨਾ ਕੁ ਸਮਾਂ ਲੱਗਿਆ?
ਸਰ, ਮੈਂ ਹਾਰਡਲੀ ਮੈਨੂੰ ਐਂ ਲੱਗਦਾ ਕਿ 15-20, ਅੱਧਾ ਘੰਟਾ ਲੱਗਿਆ ਹੋਊਗਾ ਵੱਧ ਤੋਂ ਵੱਧ।
ਪਹਿਲਾਂ ਕਿੰਨਾ ਕਿੰਨਾ ਸਮਾਂ ਲੱਗਦਾ?
ਪਹਿਲਾਂ ਤਾਂ ਸਰ ਸਾਰਾ ਸਾਰਾ ਦਿਨ ਚਲੇ ਜਾਂਦਾ ਸੀਗਾ।
ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ?
ਸਰਕਾਰ ਦਾ ਧੰਨਵਾਦ ਕਰਨਾ ਚਾਹੁੰਦਾ ਸਰ ਇਸ ਚੀਜ਼ ਦੇ ਲਈ ਮੈਂ ਕਿ ਐਵੇਂ ਦਾ ਪ੍ਰੋਸੈਸ ਉਹਨਾਂ ਨੇ ਸ਼ੁਰੂ ਕੀਤਾ, ਕਿਉਂਕਿ ਸਾਡੇ ਵਰਗੇ ਜਿਹੜੇ ਜੌਬ ਤੇ ਜਾਂਦੇ ਆ ਉਹਨਾਂ ਲਈ ਇਹ ਬੜਾ ਔਖਾ ਹੁੰਦਾ ਕਿ ਪੂਰੇ ਪੂਰੇ ਦਿਨ ਦੀ ਛੁੱਟੀ ਲੈ ਕੇ ਆਉਣਾ, ਫਿਰ ਪੂਰਾ ਦਿਨ ਖਰਾਬ ਕਰਨਾ, ਫਿਰ ਉੱਤੋਂ ਕਰਪਸ਼ਨ ਦੇ ਐਕਸਟਰਾ ਪੈਸੇ ਦੇਣੇ, ਇਹ ਕਰਵਾਉਣਾ, ਤਾਂ ਹੁਣ ਕੁਝ ਵੀ ਨਹੀਂ ਹੁੰਦਾ ਉਵੇਂ।
Bureau report, ABP Sanjha.